ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ, ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਪਹੁੰਚੇ ਹੋ। ਆਓ ਜਿੰਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਰਸਨਾ ਕਰੋ ਪਵਿੱਤਰ, ਪ੍ਰੇਮ ਦੇ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਟਨਾ ਸਾਹਿਬ ਦੀ ਪਵਿੱਤਰ ਧਰਤੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਦਾ ਜਦੋਂ ਸਮਾਂ ਬਣਿਆ ਧਰਤੀ ਤੇ ਆਉਣ ਦਾ, ਉਸ ਵੇਲੇ ਗੁਰੂ ਤੇਗ ਬਹਾਦਰ ਪਿਤਾ ਜੀ ਅਸਾਮ ਦੀ ਧਰਤੀ ਤੇ ਨੇ ਸੰਸਾਰ ਦੇ ਭਲੇ ਵਾਸਤੇ। ਤੇਗ ਬਹਾਦਰ ਪਿਤਾ ਜੀ, ਤੁਹਾਡੇ ਚਰਨਾਂ ਤੋਂ ਲੱਖਾਂ ਵਾਰੀ ਕੁਰਬਾਨ ਜਾਈਏ, ਸਦਕੇ ਜਾਈਏ। ਲਗਭਗ ਦੁਨਿਆਵੀ ਉਮਰ ਛਿਆਲੀ ਕੁ ਸਾਲ ਹੈ ਗੁਰੂ ਤੇਗ ਬਹਾਦਰ ਪਿਤਾ ਜੀ ਦੀ। ਤੀਹ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਗੁਰੂ ਤੇਗ ਬਹਾਦਰ ਪਿਤਾ ਜੀ ਦਾ ਤੇ ਮਾਤਾ ਗੁਜਰੀ ਜੀ ਦੇ ਵਿਆਹ ਨੂੰ। ਤਿੰਨ ਦਹਾਕਿਆਂ ਤੋਂ ਵੱਧ ਦਾ ਸਮਾਂ ਹੈ। ਅੱਜ ਖੁਸ਼ੀ ਦਾ ਸਮਾਂ ਬਣਿਆ, ਘਰ ਦੇ ਵਿੱਚ ਪੁੱਤਰ ਦਾ ਆਗਮਨ ਹੋਣਾ ਹੈ, ਪਰ ਗੁਰੂ ਤੇਗ ਬਹਾਦਰ ਪਿਤਾ ਜੀ ਤੁਹਾਡੇ ਚਰਨਾਂ ਤੋਂ ਸਦਕੇ ਜਾਈਏ, ਅਸ਼ਕੇ ਜਾਈਏ, ਸੰਸਾਰ ਦੇ ਹੰਝੂ ਪੂੰਝਣ ਵਾਸਤੇ ਤੁਸੀਂ ਅਸਾਮ ਦੀ ਧਰਤੀ ਤੇ ਹੋ। ਹੁਣ ਮਾਤਾ ਗੁਜਰੀ ਜੀ ਕਮਰੇ ਦੇ ਅੰਦਰ ਨੇ, ਨਾਲ ਅੰਦਰ ਦਾਈਆਂ ਨੇ ਕੁਝ। ਆ ਤਿੰਨ ਕੁ ਦਾਈਆਂ ਦਾ ਗੁਰਮੁਖ ਜ਼ਿਕਰ ਇੱਥੇ ਆਇਆ ਹੈ। ਇੱਕ ਦਾਈ ਲਾਡੋ ਜੀ, ਇੱਕ ਦਾਈ ਬੂਪੀ ਜੀ, ਇੱਕ ਦਾਈ ਮਾਈ ਪੇਰਾ ਜੀ। ਤਿੰਨ ਦਾਈਆਂ ਦਾ ਜ਼ਿਕਰ ਆਇਆ ਜੀ ਇਤਿਹਾਸ ਦੇ ਵਿੱਚ। ਸਤ ਸੰਗੀਓ, ਜਿਸ ਵੇਲੇ ਗਰੀਬ ਨਵਾਜ਼ ਸਤਿਗੁਰੂ ਜੀ ਦਾ ਆਗਮਨ ਹੁੰਦਾ ਹੈ ਨਾ, ਜਿਵੇਂ ਹਰ ਪਾਸੇ ਖੁਸ਼ੀ ਦਾ ਮਾਹੌਲ ਬਣ ਗਿਆ। ਇੱਕ ਦਾਈ ਭੱਜੀ ਭੱਜੀ ਬਾਹਰ ਆਉਂਦੀ ਹੈ, ਆ ਕੇ ਆਖਣ ਲੱਗੀ, ਮਾਤਾ ਨਾਨਕੀ ਜੀ, ਮਾਤਾ ਨਾਨਕੀ ਜੀ, ਮਾਤਾ ਨਾਨਕੀ ਜੀ, ਦਾਦੀ ਨੂੰ ਵਧਾਈਆਂ, ਵਧਾਈਆਂ, ਤੁਹਾਡੇ ਘਰ ਪੋਤਾ ਹੋਇਆ ਹੈ। ਦਾਦੀ ਨੂੰ ਵਧਾਈਆਂ, ਵਧਾਈਆਂ, ਤੁਹਾਡੇ ਘਰ ਪੋਤਾ ਹੋਇਆ ਹੈ। ਸਾਰੀ ਸੰਗਤ ਨੂੰ ਵਧਾਈਆਂ, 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 ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਉਹ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਬਚਿੱਤਰ ਨਾਟਕ ਦੇ ਵਿੱਚ ਲਿਖਿਆ ਹੈ। ਮੇਰਾ ਦਿਲ ਕਰਦਾ ਇੱਕ ਵਾਰ ਇਹ ਪੰਕਤੀ ਪੜ੍ਹ ਲਓ ਪ੍ਰੇਮ ਦੇ ਵਿੱਚ। ਬਾਜਾਂ ਵਾਲੇ ਮਾਹੀ ਦੇ, ਬਾਜਾਂ ਵਾਲੇ ਪ੍ਰੀਤਮ ਦੇ ਪਿਆਰ ਦੇ ਵਿੱਚ ਇਹ ਪੰਕਤੀ ਪੜ੍ਹਿਓ। ਸ਼ਹਿਰ ਵਿਖੇ ਪਵ ਲਿਓ, ਪਟਨਾ ਸ਼ਹਿਰ ਵਿਖੇ ਪਵ ਲਿਓ, ਸ਼ਹਿਰ ਵਿਖੇ ਪਵ ਲਿਓ, ਪਟਨਾ ਸ਼ਹਿਰ ਵਿਖੇ ਸ਼ਹਿਰ
ਵਿਖੇ ਪਵ ਲਿਓ ਪਟਨਾ ਸ਼ਹਿਰ ਵਿਖੇ ਪਵ ਲਿਓ, ਸ਼ਹਿਰ ਵਿਖੇ ਪਵ ਲਿਓ ਪਟਨਾ ਸ਼ਹਿਰ ਵਿਖੇ ਪਵ ਲਿਓ,
ਸ਼ਹਿਰ ਵਿਖੇ ਪਵ ਲਿਓ ਪਟਨਾ ਸ਼ਹਿਰ ਵਿਖੇ ਪਵ ਲਿਓ, ਸ਼ਹਿਰ ਵਿਖੇ ਪਵ ਲਿਓ ਪਟਨਾ ਸ਼ਹਿਰ ਵਿਖੇ ਪਵ ਲਿਓ,
ਸ਼ਹਿਰ ਵਿਖੇ ਪਵ ਲਿਓ ਪਟਨਾ ਸ਼ਹਿਰ ਵਿਖੇ ਪਵ ਲਿਓ, ਸ਼ਹਿਰ ਵਿਖੇ ਪਵ ਲਿਓ ਪਟਨਾ ਸ਼ਹਿਰ ਵਿਖੇ ਪਵ ਲਿਓ।
ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ,
ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ,
ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ,
ਤਹੀਂ ਪ੍ਰਕਾਸ਼ ਹਮਾਰਾ ਭਇਓ, ਤਹੀਂ ਪ੍ਰਕਾਸ਼ ਹਮਾਰਾ ਭਇਓ।
ਪਟਨਾ ਸ਼ਹਿਰ ਵਿਖੇ ਪਵ ਲਿਓ, ਪਟਨਾ ਸ਼ਹਿਰ ਵਿਖੇ ਪਵ ਲਿਓ,
ਪਟਨਾ ਸ਼ਹਿਰ ਵਿਖੇ ਪਵ ਲਿਓ, ਪਟਨਾ ਸ਼ਹਿਰ ਵਿਖੇ
ਵਿਖੇ ਪਵਲਇਓ, ਸ਼ਹਿਰ ਵਿਖੇ ਪਵਲਇਓ, ਪਟਨਾ ਸ਼ਹਿਰ ਵਿਖੇ ਪਵਲਇਓ, ਸ਼ਹਿਰ ਵਿਖੇ ਪਵਲਇਓ, ਪਟਨਾ ਸ਼ਹਿਰ ਵਿਖੇ ਪਵਲਇਓ,
ਸ਼ਹਿਰ ਵਿਖੇ ਪਵਲਹਿਓ ਪਟਨਾ ਸ਼ਹਿਰ ਵਿਖੇ ਪਵਲਹਿਓ, ਸ਼ਹਿਰ ਵਿਖੇ ਪਵਲਹਿਓ ਪਟਨਾ ਸ਼ਹਿਰ ਵਿਖੇ ਪਵਲਹਿਓ।
ਨਾਮ ਕੀ ਹੈ ਜੀ? ਧੰਨ ਧੰਨ ਸ੍ਰੀ Guru Gobind Singh Ji, ਧੰਨ ਧੰਨ ਸ੍ਰੀ Guru Gobind Singh Ji.
ਧੰਨ ਧੰਨ ਸ੍ਰੀ Guru Gobind Singh ਜੀ, ਧੰਨ ਧੰਨ ਸ੍ਰੀ Guru Gobind Singh Ji.
ਵਾਹ ਵਾਹ। ਧੰਨ ਧੰਨ ਸ੍ਰੀ Guru Gobind Singh Ji, ਧੰਨ ਧੰਨ ਸ੍ਰੀ Guru Gobind Singh Ji.
ਧੰਨ ਧੰਨ ਸ੍ਰੀ Guru Gobind Singh Ji, ਧੰਨ ਧੰਨ ਸ੍ਰੀ Guru Gobind Singh Ji.
ਸ਼ਹਿਰ ਵਿਖੇ ਪਵਲਇਓ ਪਟਨਾ ਸ਼ਹਿਰ ਵਿਖੇ ਪਵਲਇਓ, ਸ਼ਹਿਰ ਵਿਖੇ ਪਵਲਇਓ ਪਟਨਾ ਸ਼ਹਿਰ ਵਿਖੇ ਪਵਲਇਓ,
ਸ਼ਹਿਰ ਵਿਖੇ ਪਵਲਇਓ ਪਟਨਾ ਸ਼ਹਿਰ ਵਿਖੇ ਪਵਲਇਓ, ਸ਼ਹਿਰ ਵਿਖੇ ਪਵਲਇਓ ਪਟਨਾ ਸ਼ਹਿਰ ਵਿਖੇ ਪਵਲਇਓ।
ਤਹੀਂ ਪ੍ਰਕਾਸ਼ ਹਮਾਰਾ ਪਇਓ, ਪਟਨਾ ਸ਼ਹਿਰ ਵਿਖੇ ਪਵਲਇਓ, ਮੱਧ ਦੇਸ਼ ਹਮ ਕੋ ਲੈ ਆਏ, ਭਾਂਤ ਭਾਂਤ ਦਾਈਨ ਦੁਲਰਾਏ। ਭਾਗਾਂ ਵਾਲੇ ਵੇਖੋ Guru Gobind Singh ਮਹਾਰਾਜ ਆਪ ਉਹ ਸਮਾਂ ਫਿਰ ਲਿਖਿਆ ਬਚਿੱਤਰ ਨਾਟਕ ਦੇ ਵਿੱਚ। ਸਤਸੰਗੀਓ, ਇੱਧਰ ਸਿਆਣੇ ਦਾ ਰਹਿਣ ਵਾਲਾ ਇੱਕ ਮਹਾਂਪੁਰਖ ਫਕੀਰ ਜਿਹਦਾ ਨਾਮ ਹੈ ਸ਼ਾਹ ਭੀਖ, ਜਿਹਨੂੰ ਅਸੀਂ ਭੀਖਮ ਸ਼ਾਹ ਜੀ ਕਹਿੰਦੇ ਹਾਂ। ਅੱਜ ਇਹਨੇ ਲਹਿੰਦੇ ਦੀ ਜਗ੍ਹਾ ਤੇ ਚੜ੍ਹਦੇ ਵੱਲ ਜਦੋਂ ਸਜਦਾ ਕੀਤਾ, ਇਹਦੇ ਮੁਰੀਦ ਹੈਰਾਨ ਹੋ ਗਏ। ਕਹਿੰਦੇ ਪੀਰ ਜੀ ਕੀ ਗੱਲ, ਅੱਜ ਭੁਲੇਖਾ ਲੱਗ ਗਿਆ ਜਾਂ ਉਮਰ ਵਡੇਰੀ ਹੋ ਗਈ ਹੈ? ਇੱਕ ਸੱਚਾ ਮੁਸਲਮਾਨ, ਇੱਕ ਸੱਚਾ ਫਕੀਰ ਹਮੇਸ਼ਾ ਲਹਿੰਦੇ ਵੱਲ ਸਜਦਾ ਕਰਦਾ ਹੈ, ਤੁਸੀਂ ਚੜ੍ਹਦੇ ਵੱਲ ਸਜਦਾ ਕਰਦੇ ਪਏ ਹੋ। ਤੇ ਅੱਗੋਂ ਇਹ ਸ਼ਾਹ ਭੀਖ, ਪੀਰ ਭੀਖਮ ਸ਼ਾਹ ਜੀ ਬੜੀ ਨਿਮਰਤਾ ਦੇ ਵਿੱਚ ਆਪਣੇ ਚੇਲਿਆਂ ਨੂੰ ਆਖਣ ਲੱਗੇ, ਅਸੀਂ ਲਹਿੰਦੇ ਵੱਲ ਸਜਦਾ ਕਿਉਂ ਕਰਦੇ ਆਂ? ਕਹਿੰਦੇ ਇੱਧਰ ਅੱਲਾ ਦਾ ਘਰ ਹੈ। ਹੁਣ ਗੱਲ ਸੁਣਿਓ, ਸ਼ਾਹ ਭੀਖ ਆਖਣ ਲੱਗਾ, ਅਸੀਂ ਲਹਿੰਦੇ ਵੱਲ ਸਜਦਾ ਕਿਉਂ ਕਰਦੇ ਆਂ ਜੀ? ਅੱਲਾ ਦਾ ਘਰ ਹੈ ਉਧਰ। ਕਹਿੰਦੇ ਉਧਰ ਤਾਂ ਅੱਲਾ ਦਾ ਘਰ ਹੈ, ਜਿਸ ਅੱਲਾ ਦਾ ਘਰ ਉਧਰ ਹੈ, ਅੱਜ ਉਹ ਅੱਲਾ ਚੜ੍ਹਦੇ ਵਾਲੇ ਪਾਸੇ ਆਇਆ ਹੈ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਇਸ ਕਰਕੇ ਅੱਜ ਮੈਂ ਲਹਿੰਦੇ ਦੀ ਜਗ੍ਹਾ ਤੇ ਚੜ੍ਹਦੇ ਵੱਲ ਸਜਦਾ ਪਿਆ ਕਰਦਾ। ਚੇਲੇ ਆਖਣਗੇ ਸਾਨੂੰ ਵੀ ਦਰਸ਼ਨ ਕਰਾਓ ਫਿਰ। ਭਾਗਾਂ ਵਾਲਿਓ, ਇਹ ਸ਼ਾਹ ਭੀਖ ਫਕੀਰ ਫਿਰ ਆਪਣੇ ਚੇਲਿਆਂ ਦੇ ਨਾਲ ਸਿਆਣੇ ਇਲਾਕੇ ਤੋਂ ਫਿਰ ਪਟਨਾ ਸਾਹਿਬ ਵੱਲ ਰਵਾਨਾ ਹੁੰਦਾ ਹੈ ਜੀ। ਅਜੇ ਦਰਵਾਜ਼ੇ ਦੇ ਬਾਹਰ ਹੈ ਤੇ ਫਿਰ ਇਹ ਸਜਦਾ ਕਰਦਾ ਹੈ। ਹੁਣ ਮਾਮਾ ਕਿਰਪਾਲ ਚੰਦ ਨੂੰ ਬੇਨਤੀ ਕੀਤੀ ਕਿ ਮੈਂ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਇਆ ਹਾਂ। ਕਿਰਪਾਲ ਚੰਦ ਸਮਝਦੇ ਨੇ ਸ਼ਾਇਦ ਗੁਰੂ ਤੇਗ ਬਹਾਦਰ ਜੀ ਦਰਸ਼ਨਾਂ ਵਾਸਤੇ ਆਏ ਨੇ। ਕਹਿੰਦੇ ਉਹ ਤਾਂ ਅਸਾਮ 'ਚ ਨੇ, ਸੰਸਾਰ ਦੇ ਭਲੇ ਵਾਸਤੇ, ਪ੍ਰਚਾਰ ਵਾਸਤੇ ਉਧਰ ਗਏ ਹੋਏ ਨੇ। ਕਹਿੰਦੇ ਨਹੀਂ ਜੀ, ਜਿਹੜੇ ਉਹਨਾਂ ਦੇ ਘਰ ਬਾਲਕ ਦਾ ਆਗਮਨ ਹੋਇਆ ਨਾ, ਮੈਂ ਉਹਦੇ ਦਰਸ਼ਨ ਕਰਨੇ ਨੇ। ਹੁਣ ਸਲਾਹ ਕੀਤੀ ਜੀ ਮਾਤਾ ਨਾਨਕੀ ਜੀ ਦੇ ਨਾਲ ਮਾਮਾ ਕਿਰਪਾਲ ਚੰਦ ਜੀ ਨੇ, ਮਾਤਾ ਗੁਜਰੀ ਜੀ ਦੇ ਨਾਲ। ਕਹਿੰਦੇ ਅਜੇ ਦਰਸ਼ਨ ਨਹੀਂ ਕਰਾਉਣੇ ਚਾਹੀਦੇ ਨੇ, ਪਤਾ ਨਹੀਂ ਕਿਹਦੇ ਵੱਲੋਂ ਭੇਜਿਆ ਇਹ ਫਕੀਰ ਹੈ। ਤੇ ਆ ਕੇ ਮਾਮਾ ਕਿਰਪਾਲ ਚੰਦ ਜੀ ਆਖਣ ਲੱਗੇ ਜੀ ਸੰਗਤ ਨੇ ਵੀ ਅਜੇ ਦਰਸ਼ਨ ਨਹੀਂ ਕੀਤੇ, ਕੁਝ ਕੁ ਦਿਨਾਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਫਕੀਰ ਉੱਥੇ ਬੈਠ ਗਿਆ। ਮਾਮਾ ਕਿਰਪਾਲ ਚੰਦ ਜੀ ਆਖਣ ਲੱਗੇ ਪ੍ਰਸ਼ਾਦਾ ਛਕੋ, ਹੋਰ ਜਿਹੜੀ ਚੀਜ਼ ਦੀ ਲੋੜ ਹੈ ਉਹ ਚੀਜ਼ ਤੁਹਾਨੂੰ ਦਵਾਂਗੇ। ਸਤਸੰਗੀਓ, ਇਹ ਪੀਰ ਭੀਖਮ ਸ਼ਾਹ ਜੀ, ਸ਼ਾਹ ਭੀਖ ਉੱਥੇ ਬੈਠ ਗਏ ਪਿਆਰ ਦੇ ਵਿੱਚ, ਨਾ ਇਹਨਾਂ ਪ੍ਰਸ਼ਾਦਾ ਛਕਿਆ ਨਾ ਪਾਣੀ ਪੀਤਾ। ਦਾਸ ਸੰਖੇਪ ਦੇ ਵਿੱਚ ਅਖੀਰ ਮਾਮਾ ਕਿਰਪਾਲ ਚੰਦ ਨੇ ਵੇਖਿਆ, ਮਾਤਾ ਨਾਨਕੀ ਨੇ ਵੇਖਿਆ, ਇਹ ਤਾਂ ਸੱਚਾ ਹੈ, ਵਾਕਈ ਦਰਸ਼ਨਾਂ ਵਾਸਤੇ ਆਇਆ ਹੈ। ਫਿਰ ਸਲਾਹ ਕੀਤੀ ਦਰਸ਼ਨ ਕਰਾ ਦੇਣੇ ਚਾਹੀਦੇ ਨੇ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਮ ਅਜੇ ਗੋਬਿੰਦ ਰਾਏ ਹੈ, ਕੁਰਸੀ ਚੁੱਕਿਆ ਹੋਇਆ ਮਾਮਾ ਕਿਰਪਾਲ ਚੰਦ ਜੀ ਨੇ। ਪੀਰ ਭੀਖਮ ਸ਼ਾਹ ਜੀ ਨੇ ਦਰਸ਼ਨ ਕੀਤੇ ਨਾ, ਅੰਦਰ ਠੰਡ ਪੈ ਗਈ। ਫਿਰ ਸਜਦਾ ਕੀਤਾ ਤੇ ਅੰਦਰ ਇੱਕ ਪ੍ਰਸ਼ਨ ਹੈ, ਇਹ ਹਿੰਦੂਆਂ ਦੇ ਹੋਣਗੇ ਤਾਂ ਮੁਸਲਮਾਨਾਂ ਦੇ ਹੋਣਗੇ।
ਹੁਣ ਰਮਜ ਰੱਖੀ, ਦੋ ਕੁੱਜੀਆਂ ਲਈਆਂ, ਦੋ ਮਟਕੀਆਂ ਲਈਆਂ ਇਹਨਾਂ ਨੇ ਛੋਟੀਆਂ ਛੋਟੀਆਂ। ਉਹ ਕੁੱਜੀਆਂ ਹੱਥ ਵਿੱਚ ਫੜ ਲਈਆਂ। ਕਈ ਕਹਿੰਦੇ ਕੁੱਜੀਆਂ 'ਚ ਮਠਿਆਈ ਸੀ, ਕੋਈ ਕਹਿੰਦਾ ਕੁੱਜੀਆਂ 'ਚ ਦੁੱਧ ਤੇ ਪਾਣੀ ਸੀ। ਗੁਰਮੁਖੋ, ਕੁੱਜੀਆਂ ਫੜੀਆਂ, ਇਹ ਸਾਰੇ ਇਤਿਹਾਸਕਾਰ ਮੰਨਦੇ ਨੇ। ਦੋ ਕੁੱਜੀਆਂ ਫੜੀਆਂ। ਹੁਣ ਮਨ ਦੇ ਵਿੱਚ ਇਹ ਧਾਰ ਲਿਆ, ਜੇ ਇੱਧਰ ਹੱਥ ਰੱਖਣਗੇ ਤੇ ਮੈਂ ਕਹਾਂਗਾ ਹਿੰਦੂਆਂ ਦੇ ਪੀਰ ਨੇ, ਇੱਧਰ ਹੱਥ ਰੱਖਣਗੇ ਮੈਂ ਕਹਾਂਗਾ ਮੁਸਲਮਾਨਾਂ ਦੇ ਨੇ। ਹੁਣ ਦੋਵੇਂ ਕੁੱਜੀਆਂ ਅੱਗੇ ਕੀਤੀਆਂ, ਮਨ ਦੇ ਵਿੱਚ ਅਰਦਾਸ ਕੀਤੀ ਪੀਰ ਭੀਖਮ ਸ਼ਾਹ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਨਾਮ ਅਜੇ ਗੋਬਿੰਦ ਰਾਏ ਹੈ, ਦੋਵੇਂ ਕੁੱਜੀਆਂ ਤੇ ਆਪਣੇ ਨੰਨੇ ਨੰਨੇ ਹੱਥ ਰੱਖ ਦਿੱਤੇ ਗੁਰਮੁਖੋ। ਸਤਿਗੁਰ ਦੇ ਉਹ ਮੁਬਾਰਕ ਹੱਥ ਨੇ ਜੋ ਤਿੰਨਾਂ ਭਵਨਾਂ ਦੇ ਵਿੱਚ ਰੋਜੀ ਦੇ ਰਹੇ ਨੇ। ਕਿਸੇ ਮੂਰਖ ਦੇ ਸਿਰ ਤੇ ਵੀ ਸਤਿਗੁਰੂ ਹੱਥ ਰੱਖਦੇ ਨੇ, ਉਹਨੂੰ ਵੀ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ ਹੈ। ਗੁਰੂ ਦੇ ਹੱਥ ਵਿੱਚ ਰਹਿਮਤਾਂ ਵਰਤਦੀਆਂ ਨੇ, ਬਖਸ਼ਿਸ਼ਾਂ ਵਰਤਦੀਆਂ ਨੇ। ਹੁਣ ਬਾਕੀ ਸਾਰੇ ਹੈਰਾਨ ਨੇ, ਚੇਲੇ ਬਾਅਦ ਚ ਪੁੱਛਦੇ ਨੇ ਕਿ ਪੀਰ ਜੀ ਇਹ ਕੀ, ਦੋ ਕੁੱਜੀਆਂ ਅੱਗੇ ਕੀਤੀਆਂ, ਹੋਰ ਗੱਲ ਵੀ ਕੋਈ ਨਹੀਂ ਕੀਤੀ। ਕਹਿੰਦੇ ਰਮਜ ਸੀ, ਵੀ ਸਾਨੂੰ ਵੀ ਦੱਸੋ। ਕਿਤੇ ਮਨ ਚ ਧਾਰਿਆ ਸੀ ਜੇ ਇੱਧਰ ਹੱਥ ਰੱਖਣਗੇ ਮੈਂ ਕਹਾਂਗਾ ਮੁਸਲਮਾਨਾਂ ਦੇ ਪੀਰ, ਜੇ ਇੱਧਰ ਕਹਾਂਗੇ ਹਿੰਦੂਆਂ ਦੇ ਪੀਰ ਨੇ। ਪਰ ਇਸ ਅੱਲਾ ਦੇ ਨੂਰ ਨੇ ਦੋਵੇਂ ਕੁੱਜੀਆਂ ਦੇ ਹੱਥ ਰੱਖ ਦਿੱਤਾ। ਇਹ ਸਾਂਝੇ ਰਹਿਬਰ ਹੋਣਗੇ, ਸਾਂਝੇ ਪੈਗੰਬਰ ਹੋਣਗੇ। ਉਹ ਮੇਰੇ ਚੇਲਿਓ, ਸੱਚੀ ਗੱਲ ਦੱਸਾਂ ਤੁਹਾਨੂੰ, ਜੋ ਕੋਈ ਸ਼ਰਧਾ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਇਹਨਾਂ ਦੀ ਸ਼ਰਨ ਵਿੱਚ ਆਵੇਗਾ ਨਾ, ਉਹਨੂੰ ਲੋਕ ਤੇ ਪਰਲੋਕ ਦੀਆਂ ਦਾਤਾਂ ਮਿਲਣਗੀਆਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਕੋਈ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਦੀ ਸ਼ਰਨ ਵਿੱਚ ਆਏਗਾ, ਉਹਨੂੰ ਲੋਕ ਤੇ ਪਰਲੋਕ ਦੀਆਂ ਦਾਤਾਂ ਮਿਲਣਗੀਆਂ, ਭਾਵ ਲੋਕ ਤੇ ਪਰਲੋਕ ਦੇ ਸੁੱਖ ਮਿਲ ਜਾਣਗੇ। ਜੇ ਕੋਈ ਇਹਨਾਂ ਦੇ ਅੱਗੇ ਅੜੇਗਾ ਨਾ, ਜੋ ਅੜੇਗਾ ਸੋ ਝੜੇਗਾ। ਇਹ ਜ਼ੁਲਮ ਦਾ ਨਾਸ਼ ਕਰਨਗੇ, ਇਹਨਾਂ ਦੇ ਅੱਗੇ ਕੋਈ ਅੜ ਨਹੀਂ ਸਕੇਗਾ। ਜਿਹੜਾ ਅੜੇਗਾ ਉਹ ਝੜੇਗਾ। ਵੇਖੋ ਪੀਰ ਭੀਖਮ ਸ਼ਾਹ ਇੱਕ ਮੁਸਲਮਾਨ ਫਕੀਰ ਹੈ, ਸ਼ਰਧਾ ਭਾਵਨਾ ਵੇਖੋ। ਸਤਸੰਗੀਓ, ਕਿਤੇ ਪੰਡਤ ਸ਼ਿਵਦੱਤ, ਉਹ ਵੀ ਰਾਮ ਦਾ ਪੁਜਾਰੀ ਹੈ ਜੀ, ਰਾਮ ਨੂੰ ਮੰਨਣ ਵਾਲਾ ਹੈ, ਪਰ ਜਿਸ ਵੇਲੇ ਉਹਨੇ ਬਾਲਾ ਪ੍ਰੀਤਮ ਜੀ ਦੇ ਦਰਸ਼ਨ ਕੀਤੇ ਨਾ, ਜਦੋਂ Guru Gobind Singh ਮਹਾਰਾਜ ਦੇ ਦਰਸ਼ਨ ਜਦੋਂ ਕੀਤੇ ਨਾ, ਕਹਿੰਦੇ ਅੰਦਰ ਠੰਡ ਪੈ ਗਈ, ਅੰਦਰ ਸੰਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਜਿਹੜੀ ਦਾਤ ਉਹ ਮੰਗਦਾ ਸੀ ਕਈ ਸਾਲਾਂ ਤੋਂ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਹਿਜ ਹੀ ਉਹ ਦਾਤ ਦੇ ਨਾਲ ਪੰਡਤ ਸ਼ਿਵਦੱਤ ਨੂੰ ਨਵਾਜ ਦਿੱਤਾ। ਇਹ ਚਾਹੁੰਦਾ ਸੀ ਮੇਰੇ ਅੰਦਰ ਸਹਿਜ ਆ ਜਾਵੇ, ਮੇਰੇ ਅੰਦਰ ਨਾਮ ਚੱਲ ਜਾਵੇ। ਅੱਜ ਐਸੀ ਕਿਰਪਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਪਨ ਦੀ ਉਮਰ ਦੇ ਵਿੱਚ ਹੀ ਇੱਕ ਪਿਆਰ ਭਰੀ ਇਹਦੇ ਤੇ ਨਜ਼ਰ ਕੀਤੀ। ਗੁਰਮੁਖੋ ਜਦੋਂ ਦਰਸ਼ਨ ਕੀਤੇ, ਇਹਦੇ ਅੰਦਰ ਠੰਡ ਪੈ ਗਈ, ਅੰਦਰ ਆਨੰਦ ਗੁਰਮੁਖੋ ਅੰਦਰ ਖਿੜ ਗਿਆ ਦਾ। ਜੋ ਆਨੰਦ ਅਸੀਂ ਮੰਗਦੇ ਆ ਨਾ, ਸਹਿਜੇ ਗੁਰੂ ਗੋਬਿੰਦ ਸਿੰਘ ਨੇ ਇੱਥੇ ਕਿਰਪਾ ਕਰਤੀ। ਕਿਹੜਾ ਆਨੰਦ? ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰ ਤੇ ਜਾਣਿਆ। ਭਾਗਾਂ ਵਾਲਿਓ, ਇਹ ਪੰਡਤ ਸ਼ਿਵਦੱਤ ਵੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦਾ ਆਸ਼ਿਕ ਬਣ ਗਿਆ। ਫਿਰ ਆਸ਼ਿਕ ਇਹੋ ਜਿਹਾ ਬਣਿਆ, ਇਹੋ ਜਿਹਾ ਆਸ਼ਿਕ ਬਣਿਆ। ਸਤਸੰਗੀਓ, ਅਖੀਰਲਾ ਸਮਾਂ ਵੀ ਇਹਨੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੇ ਅਨੰਦਪੁਰ ਸਾਹਿਬ ਬਿਤਾਇਆ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਅਖੀਰਲਾ ਸਮਾਂ ਪੰਡਤ ਸ਼ਿਵਦੱਤ ਦਾ ਆਪ ਸੰਭਾਲਿਆ ਜੀ। ਕੈਸੀਆਂ ਰਹਿਮਤਾਂ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਭੁੱਲਿਆਂ ਨੂੰ ਸਿੱਧਾ ਰਸਤਾ ਵਿਖਾਉਂਦੇ ਨੇ। ਸਤਸੰਗੀਓ, ਦੀਵਾਨ ਦੀ ਸਮਾਪਤੀ ਹੋਈ, ਸੰਗਤਾਂ ਇੱਕਦਮ ਨਾ ਕਾਹਲੀ ਕਾਹਲੀ ਬਾਹਰ ਜਾਣ ਲੱਗ ਪਈਆਂ। ਹੁਣ ਗੱਲ ਸੁਣਿਓ, ਦੀਵਾਨ ਦੀ ਸਮਾਪਤੀ ਹੋਈ, ਤੇਜ਼ੀ ਨਾਲ ਸੰਗਤਾਂ ਨੇ ਬਾਹਰ ਜਾਣਾ ਸ਼ੁਰੂ ਕਰ ਦਿੱਤਾ। ਸਤਿਗੁਰੂ ਇੱਕ ਸਿੱਖ ਨੂੰ ਆਖਣ ਲੱਗੇ, ਸਿੱਖਾ, ਅੱਜ ਸੰਗਤ ਐਡੀ ਕਾਹਲੀ ਕਾਹਲੀ ਬਾਹਰ ਕਿਉਂ ਜਾ ਰਹੀ ਹੈ? ਉਹ ਸਿੱਖ ਨੇ ਇੱਕ ਨੂੰ ਪੁੱਛਿਆ ਵੀ ਐਡੀ ਕਾਹਲੀ ਕਾਹਲੀ ਕਿਉਂ ਬਾਹਰ ਜਾ ਰਹੇ ਹੋ? ਜਿਹਨੂੰ ਪੁੱਛਿਆ ਉਹਨੇ ਦੱਸਿਆ, ਕਹਿੰਦਾ ਜੀ ਕੋਲ ਇੱਕ ਜੋਗੀ ਆਇਆ ਹੋਇਆ, ਅਸੀਂ ਉਹਦੇ ਦਰਸ਼ਨ ਕਰਨੇ ਨੇ। ਵੀ ਜੋਗੀ ਦੀ ਖਾਸੀਅਤ ਕੀ ਹੈ? ਜੀ ਉਹਨੇ ਬਾਰਾਂ ਸਾਲ ਹੋਏ ਨੇ ਮੌਨ ਰੱਖਿਆ ਹੋਇਆ ਉਹਨੇ, ਭਾਵ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ, ਬਾਰਾਂ ਸਾਲ ਹੋਏ ਨੇ ਮੌਨ ਰੱਖਿਆ, ਚੁੱਪ ਕੀਤਾ ਹੋਇਆ। ਸਤਸੰਗੀਓ, ਸਿੱਖ ਨੇ ਆ ਕੇ ਦੱਸਿਆ, ਮਹਾਰਾਜ ਜੀ ਇਹ ਸੰਗਤ ਕੁਝ ਨਵੀਂ ਆ, ਇਹ ਜੋਗੀ ਦੇ ਦਰਸ਼ਨਾਂ ਵਾਸਤੇ ਜਾ ਰਹੀ ਸੰਗਤ। ਹੁਣ ਕਈ ਵਾਰ ਕਈ ਗੁਰੂ ਘਰ ਇਹੋ ਜਿਹੇ ਆਉਂਦੇ ਨੇ, ਉਹ ਗੁਰੂ ਘਰ ਵੀ ਆਉਂਦੇ ਨੇ, ਹੋਰ ਪਾਸੇ ਵੀ ਜਾਂਦੇ ਨੇ। ਤੁਸੀਂ ਕਈ ਵਾਰ ਵੇਖਿਆ, ਇੱਧਰ ਵੀ ਆਉਂਦੇ ਨੇ, ਵਰਤ ਵੀ ਰੱਖਦੇ ਨੇ।
ਸੋਮਵਾਰ ਦੀ ਕਿਤੇ ਟੇਕ ਹੋਰ ਕਿਤੇ ਉਹਨਾਂ ਦੀ ਹੁੰਦੀ, ਮੰਗਲਵਾਰ ਕਿਤੇ ਹੋਰ, ਬੁੱਧਵਾਰ ਹੋਰ, ਵੀਰਵਾਰ ਫਿਰ ਤੇਲ ਦੀ ਸ਼ੀਸ਼ੀ ਫੜੀ ਹੁੰਦੀ ਹੈ, ਸ਼ੁੱਕਰਵਾਰ ਹੋਰ ਪਾਸੇ, ਸ਼ਨੀਵਾਰ ਫਿਰ ਤੇਲ ਦੀ ਸ਼ੀਸ਼ੀ ਫੜੀ ਹੁੰਦੀ ਉਹਨਾਂ ਨੇ। ਕਈ ਵਾਰ ਇਦਾਂ ਦੇ ਲੋਕ ਵੀ ਸੰਗਤ ਵਿੱਚ ਆਉਂਦੇ ਨੇ, ਗੁਰੂ ਘਰ ਆਉਂਦੇ ਨੇ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖ ਨੂੰ ਆਖਣ ਲੱਗੇ, ਉਹ ਸਿੱਖਾ ਫਿਰ ਜਾ ਜੋਗੀ ਨੂੰ ਬੁਲਾ ਕੇ ਲਿਆ, ਅਸੀਂ ਵੀ ਜੋਗੀ ਨੂੰ ਵੇਖੀਏ। ਉਹ ਸਿੱਖ ਗਿਆ ਜੋਗੀ ਦੇ ਕੋਲ, ਜੋਗੀ ਜੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬੁਲਾ ਰਹੇ ਨੇ। ਉਹ ਜੋਗੀ ਬੜਾ ਖੁਸ਼ ਹੋਇਆ, ਕਹਿੰਦਾ ਮੇਰੀ ਉਪਮਾ ਹੋਰ ਹੋਏਗੀ ਹੁਣ। ਸਤਸੰਗੀ ਜੋਗੀ ਆਉਂਦਾ ਹੈ, ਸਤਿਗੁਰ ਨੇ ਬਿਠਾਇਆ, ਆਖਿਆ ਜੋਗੀ ਜੀ ਕਿੰਨੇ ਸਾਲ ਹੋਏ ਨੇ ਮੌਨ ਰੱਖਿਆ ਨੂੰ? ਉਹਨੇ ਬੋਲਣਾ ਤਾਂ ਹੈ ਨਹੀਂ ਸੀ, ਏਦਾਂ ਕਰਦਾ ਕਹਿੰਦਾ ਦਸ ਉਂਗਲਾਂ ਫਿਰ ਦੋ ਕੀਤੀਆਂ, ਬਾਰਾਂ ਸਾਲ ਹੋ ਗਏ ਨੇ। ਜੋਗੀ ਜੀ ਬੜੀ ਘਾਲਣਾ ਤੁਹਾਡੀ। ਇੱਕ ਸਿੱਖ ਨੂੰ ਆਵਾਜ਼ ਮਾਰੀ, ਸਿੱਖਾ ਜਾ ਜੋਗੀ ਨੂੰ ਲੈ ਜਾ, ਆਦੀ ਸੇਵਾ ਕਰ, ਹਫ਼ਤਾ ਕਦੀ ਸੇਵਾ ਕਰਾ ਦੇ ਕੇ ਸੇਵਾ ਕਰਾ ਦੀ। ਉਹ ਸਿੱਖ ਗਿਆ ਜੀ, ਜੋਗੀ ਨੂੰ ਘਰ ਲੈ ਗਿਆ, ਮਹਾਰਾਜ ਨੇ ਇਸ਼ਾਰਾ ਕਰਤਾ ਕੋਈ ਸੇਵਾ ਸੁਵਾ ਨਹੀਂ ਕਰਨੀ ਇਹਦੀ। ਜੋਗੀ ਬੜਾ ਖੁਸ਼, ਹੁਣ ਸੇਵਾ ਹੋਏਗੀ। ਜਾ ਕੇ ਜ਼ਮੀਨ ਤੇ ਬਿਠਾ ਦਿੱਤਾ। ਹੁਣ ਜੋਗੀ ਉਡੀਕਦਾ ਮੇਰੇ ਵਾਸਤੇ ਛੱਤੀ ਪ੍ਰਕਾਰ ਦੇ ਪਦਾਰਥ ਹੋਣਗੇ, ਪਰ ਸਤਿਗੁਰੂ ਨੇ ਸਿੱਖ ਨੂੰ ਪਹਿਲਾਂ ਇਸ਼ਾਰਾ ਕਰ ਦਿੱਤਾ ਸੀ। ਦੋ ਘੰਟੇ ਬਾਅਦ ਸਿੱਖ ਆਇਆ, ਪ੍ਰਸ਼ਾਦਾ ਇੱਕ ਲੈ ਕੇ ਆਇਆ। ਹੁਣ ਜੋਗੀ ਕਦੀ ਪ੍ਰਸ਼ਾਦੇ ਵੱਲ ਵੇਖਦਾ, ਕਦੀ ਸਿੱਖ ਵੱਲ ਵੇਖਦਾ। ਹੁਣ ਕਰਦਿਆਂ ਕਰਦੇ ਤੇ ਹਫ਼ਤਾ ਬੀਤਿਆ, ਜੋਗੀ ਬੜਾ ਤੰਗ, ਕਹਿੰਦਾ ਸਿੱਖ ਕਰਦੇ ਕਿ ਜੇ ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਹਫ਼ਤੇ ਬਾਅਦ ਫਿਰ ਸਤਿਗੁਰ ਦੇ ਕੋਲ ਆਇਆ, ਸਤਿਗੁਰ ਨੇ ਬੁਲਾਇਆ, ਹਾਂ ਸਿੱਖਾ ਜੋਗੀ ਦੀ ਸੇਵਾ ਕੀਤੀ? ਸਤਿਗੁਰੂ ਬੜੀ ਸੇਵਾ ਕੀਤੀ, ਵਿਛਾਈ ਵਧੀਆ ਕੀਤੀ। ਸਤਿਗੁਰ ਸੁਨੀਲ ਦੇ ਬਿਸਤਰੇ ਵਿਛਾਏ ਦੇ ਵਾਸਤੇ, ਪ੍ਰਸ਼ਾਦਾ ਪਾਣੀ ਵਧੀਆ ਛਕਾਇਆ। ਸਤਿਗੁਰੂ ਜੀ ਖੀਰ ਛਕਾਈ, ਪੂੜੇ ਛਕਾਏ, ਕਈ ਤਰ੍ਹਾਂ ਦੀਆਂ ਮਠਿਆਈਆਂ ਇਹਨੂੰ ਛਕਾਈਆਂ, ਭਾਂਤ ਭਾਂਤ ਦੇ ਇਹਨੂੰ ਮੈਂ ਪ੍ਰਸ਼ਾਦੇ ਛਕਾਏ, ਭਾਂਤ ਭਾਂਤ ਦੇ ਪਦਾਰਥ ਛਕਾਏ। ਹੁਣ ਸਿੱਖ ਵਡਿਆਈ ਕਰਦਾ ਪਿਆ, ਮੈਂ ਇਹ ਵੀ ਛਕਾਇਆ, ਮੈਂ ਇਹ ਵੀ ਛਕਾਇਆ। ਹੁਣ ਜੋਗੀ ਕੋ ਰਿਹਾ ਨਹੀਂ ਗਿਆ, ਕਹਿੰਦਾ ਸਤਿਗੁਰੂ ਤੇਰੇ ਸਿੱਖ ਝੂਠ ਬੋਲਦਾ ਈ, ਇਹਨੇ ਇੱਕ ਹਫ਼ਤਾ ਮੈਨੂੰ ਭੁੱਖਿਆ ਮਾਰ ਦਿੱਤਾ ਈ। ਤੇ ਸਤਿਗੁਰੂ ਹੱਸ ਪਏ, ਸੰਗਤ ਸਾਰੀ ਹੱਸ ਪਈ, ਕਹਿੰਦੇ ਜੋਗੀ ਬਸ ਕਿੱਥੇ ਗਿਆ ਬਾਰਾਂ ਸਾਲ ਦਾ ਮੌਨ ਤੇਰਾ, ਉਹ ਪ੍ਰਸ਼ਾਦਿਆਂ ਪਿੱਛੇ ਬੋਲ ਪਿਆ, ਕਿੱਥੇ ਗਿਆ ਤੇਰਾ ਬਾਰਾਂ ਸਾਲ ਦਾ ਮੌਨ? ਜੋਗੀ ਬੜਾ ਸ਼ਰਮਿੰਦਾ ਹੋਇਆ। ਸਤਿਗੁਰੂ ਜੀ ਆਖਣ ਲੱਗੇ ਸੱਚ ਨਾਲ ਜੁੜਨਾ ਹੈ, ਇਹ ਪਖੰਡਾਂ ਤੋਂ ਬਚ ਕੇ ਰਹਿਣਾ ਹੈ। ਜੋਗੀ ਚੁੱਪੈ ਚੁੱਪ ਨਾ ਹੋਵਹੀ ਜੇ ਲਾਏ ਰਹਾ ਲਿਵਤਾਰ। ਚੁੱਪ ਕੀਤਿਆਂ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ, ਅੰਦਰ ਨੂੰ ਚੁੱਪ ਕਰਾਉਣਾ ਹੈ, ਅੰਦਰ ਤੋਂ ਚੁੱਪ ਕੀਤਾ ਨਹੀਂ ਤੇਰਾ, ਆਪਣੇ ਅੰਦਰ ਨੂੰ ਚੁੱਪ ਕਰਾਉਣਾ ਹੈ। ਸਤਿਗੁਰੂ ਨੇ ਫਿਰ ਇਹਨੂੰ ਸਿੱਧੇ ਰਸਤੇ ਪਾਇਆ। ਜੋਗੀ ਵੀ ਸਤਿਗੁਰ ਦੇ ਚਰਨਾਂ ਤੇ ਡਿੱਗਿਆ, ਇਹ ਵੀ ਸਤਿਗੁਰ ਦਾ ਸਿੱਖ ਬਣਿਆ। ਮੇਰੇ ਕਹਿਣ ਦਾ ਇਸ਼ਾਰਾ ਸਮਝਿਓ, ਸਤਿਗੁਰ ਨੇ ਹਰ ਇੱਕ ਨੂੰ ਸਿੱਧੇ ਰਸਤੇ ਪਾਇਆ। ਉਹ ਗਰੀਬ ਨਵਾਜ਼ ਸਤਿਗੁਰ ਦਾ ਪੜਕਾਇਆ ਦਿਹਾੜੇ ਗੁਰੂ ਕੋਲ ਲੰਘ ਕੇ ਗਿਆ ਹੈ। ਸਤਿਗੁਰ ਮਿਹਰ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਦੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦੇਹੋ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।